ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir channel ਤੇ ਹਾਜ਼ਰ ਹੋ ਗਈ ਹਾਂ ਅੱਜ ਦੀ ਸੌਣ ਮਹੀਨੇ ਦੀ ਇੱਕ ਹੋਰ ਸਵੀਟ ਡਿਸ਼ ਲੈ ਕੇ, ਮਾਲ ਪੂੜੇ। ਮਾਲ ਪੂੜੇ ਆਮ ਕਰਕੇ ਆਟੇ ਦੇ ਬਣਾਏ ਜਾਂਦੇ ਆ, ਗੁੜ ਆਟੇ ਦੇ, ਪਰ ਆਪਾਂ ਨੇ ਅੱਜ ਬਣਾਉਣੇ ਆ ਸ਼ੱਕਰ ਤੇ ਮੂੰਗ ਦਾਲ ਦੇ, ਤਾਂ ਕਿ ਹੈਲਦੀ ਵੇ ਆ। ਮੈਂ ਇਹਦੇ ਵਿੱਚ ਬਣਾਉਣ ਵਾਸਤੇ ਕਿਹੜੇ-ਕਿਹੜੇ ਇਨਗਰੀਡੀਐਂਟਸ ਵਰਤਣੇ ਆ, ਪਹਿਲਾਂ ਉਹ ਦੇਖ ਲਓ। ਇਹ ਦੇਖੋ, ਮੈਂ ਲੈਣੇ ਆ ਇਹ ਮੂੰਗ ਦਾਲ ਇੱਕ ਕੌਲੀ। ਇਹਨੂੰ ਰਾਤ ਭਰ ਭਿਉਂ ਕੇ ਰੱਖਿਆ ਮੈਂ। ਇਹ ਭਿਉਂ ਕੇ ਦੇਖੋ ਫੁੱਲ ਕੇ ਇੰਨੀ ਜ਼ਿਆਦਾ ਹੋ ਗਈ। ਤੇ ਇਸ ਤੋਂ ਇਲਾਵਾ ਸ਼ੱਕਰ, ਇੱਕ ਕੌਲੀ ਮੂੰਗ ਦਾਲ ਵਿੱਚ ਆਪਾਂ ਨੇ ਇਹ ਸ਼ੱਕਰ ਲੈਣੀ ਆ ਅੱਧੀ ਕੌਲੀ ਤੇ ਬਿਲਕੁਲ ਇੱਕ ਡੇਢ ਚਮਚ ਉੱਪਰ, ਜ਼ਿਆਦਾ ਨਹੀਂ ਮਿੱਠਾ ਕਰਨਾ। ਇਸ ਤੋਂ ਇਲਾਵਾ ਦੋ ਚਮਚ ਆਪਾਂ ਪਾਉਂਗੇ ਸੂਜੀ ਦੇ ਤੇ ਮਿਲਕ ਪਾਊਡਰ। ਇਹ ਆਪਸ਼ਨਲ ਆ, ਜੇ ਤੁਸੀਂ ਚਾਹੁੰਦੇ ਆ ਪਾਉਣਾ ਪਾਓ, ਨਹੀਂ ਕੋਈ ਲੋੜ ਨਹੀਂ। ਆਪਾਂ ਨੇ ਕੀ ਕਰਨਾ, ਪਹਿਲਾਂ ਮੂੰਗ ਦਾਲ ਨੂੰ ਆਪਾਂ ਨੇ ਇਸ ਆਪਣੀ ਮਿਕਸੀ ਵਿੱਚ ਪੀਸ ਲੈਣਾ, ਥੋੜੀ ਥੋੜੀ ਕਰਕੇ ਪੀਸ ਲੈਣੀ। ਬਿਲਕੁਲ ਇਹ ਥੋੜਾ ਜਿਹਾ ਪਾਣੀ ਪਾਉਣਾ, ਜਿਵੇਂ ਬਸ ਪੀਸ ਹੋਵੇ ਇਹ। ਇਹ ਸੂਜੀ ਦੇ ਦੋ ਚਮਚ ਦੇ ਕਰੀਬ ਆ ਇਹ। ਨਾਲ ਦੀ ਨਾਲ ਰਲਾ ਲਓ ਆਪਾਂ, ਗੰਢਾਂ ਨਹੀਂ ਪੈਣੀਆਂ ਚਾਹੀਦੀਆਂ ਇਹਦੇ ਵਿੱਚ। ਇਹ ਤਾਂ ਪਾਈ ਆ ਸੂਜੀ, ਇੱਕ ਤਾਂ ਇਹ ਕਿਉਂਕਿ ਥੋੜੀ ਖਿੱਲਰੀ ਖਿੱਲਰੀ ਹੁੰਦੀ ਆ, ਇਹਨੂੰ ਜੋੜ ਦੂਗੀ। ਆਟਾ ਨਹੀਂ ਮੈਂ ਵਰਤਿਆ ਵਿੱਚ, ਆਟਾ ਵਰਤ ਸਕਦੇ ਆ ਜੇ ਤੁਸੀਂ ਚਮਚ ਆਟਾ ਲੈਣਾ ਇੱਕ ਕੌਲੀ 'ਚ। ਆਪਾਂ ਨੇ ਸੂਜੀ ਪਾਉਣੀ ਆ ਬਸ। ਇਹ ਸੂਜੀ ਆ ਜਿਹੜੀ, ਇਹਨੂੰ ਥੋੜਾ ਜਿਹਾ ਥਿੱਕ ਕਰ ਦੂਗੀ ਜਿੰਨਾ ਆਪਾਂ ਨੂੰ ਚਾਹੀਦਾ। ਮੂੰਗ ਦਾਲ ਆ ਜਿਹੜੀ ਆਪਣੀ ਆਸਾਨੀ ਨਾਲ ਦਲੀ ਗਈ, ਥੋੜਾ ਮੈਂ ਪਾਣੀ ਪਾ ਲਿਆ ਸੀ। ਤੇ ਇਹ ਪਾ ਲੈਣਾ ਆਪਾਂ ਨੇ ਮਿਲਕ ਪਾਊਡਰ। ਇਹ ਆਪਾਂ ਨੇ ਅੱਧੀ ਕੌਲੀ, ਥੋੜੀ ਜਿਹਾ ਉੱਪਰ ਅੱਧੀ ਕੌਲੀ ਤੋਂ ਸ਼ੱਕਰ, ਚੰਗੀ ਤਰ੍ਹਾਂ ਰਲਾ ਲਾਣਾ।
ਅੱਗ ਮੀਡੀਅਮ ਤੋਂ ਘੱਟ ਰੱਖਣੀ ਆ। ਆਪਾਂ ਨੇ ਪਾ ਲੈਣਾ ਵਿੱਚ ਦੇਸੀ ਘਿਓ। ਤੁਸੀਂ ਦੂਜੇ ਤਰ੍ਹਾਂ ਤੇਲ ਵਿੱਚ ਵੀ ਬਣਾ ਸਕਦੇ ਆ। ਇਹਦੇ ਵਿੱਚ ਮੈਂ ਦੋ ਕੁ ਚਮਚ ਸੂਜੀ ਦੇ ਹੋਰ ਪਾਏ ਆ, ਕਿਉਂਕਿ ਮੈਨੂੰ ਨਾ ਥੋੜਾ ਪਤਲਾ ਲੱਗਦਾ ਸੀ। ਦੋ ਕੁ ਚਮਚ ਸੂਜੀ ਦੇ ਹੋਰ ਪਾਏ ਆ। ਇਹ ਤੁਸੀਂ ਆਪਣਾ ਦੇਖ ਲਿਓ ਕਿਵੇਂ ਕਈ ਵਾਰੀ, ਕਿਉਂਕਿ ਆਪਾਂ ਜਦ ਮੂੰਗ ਦਾਲ ਨੂੰ ਕਰਦੇ ਆ ਨਾ, ਫਿਰ ਥੋੜਾ ਬਹੁਤ ਪਾਣੀ ਦਾ ਘਾਟਾ ਵਾਧਾ ਜਿਹਾ ਹੋ ਜਾਂਦਾ। ਇਸ ਕਰਕੇ ਉਹਦੇ ਮੁਤਾਬਕ ਆਪਣਾ ਵਿੱਚ ਖਿੱਲਰੇ ਨਾ, ਜਿਹੜਾ ਆਪਣਾ ਘੋਲ ਆ ਜ਼ਿਆਦਾ ਮਤਲਬ ਖਿਲ ਆਲੇ ਦੁਆਲੇ ਨੇ ਨਾ ਗੰਦਾ ਨਾ ਕਰ ਦੇਵੇ ਆਪਣੇ ਘਿਓ ਨੂੰ। ਇਸ ਕਰਕੇ ਵੀ ਨਾ ਮੈਂ ਥੋੜਾ ਜਿਹਾ ਐਦਾਂ ਰੱਖਿਆ, ਐਦਾਂ ਰੱਖਿਆ ਇਹਦਾ ਘੋਲ। ਪਹਿਲਾਂ ਜ਼ਿਆਦਾ ਪਤਲਾ ਸੀ, ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਹਨੂੰ ਦਸ ਕੁ ਮਿੰਟ ਵਾਸਤੇ ਰੱਖ ਦੇਣਾ। ਹੁਣ ਆਪਾਂ ਨੇ ਇਹ ਅੱਧਾ ਕੁ ਚਮਚ ਆ ਜਿਹੜੀ ਮੈਂ ਸੌਂਫ ਦੀ ਰਗੜ ਲੈਣੀ, ਇਹਦੇ ਵਿੱਚ ਰਗੜ ਲੈਣੀ ਥੋੜੀ। ਆਟੇ ਵਾਲੇ ਨਾਲੋਂ ਡਿਫਰੈਂਟ ਕੀ ਹੈ ਇਹਦੇ ਵਿੱਚ? ਇਹਦੀ ਬਾਈਂਡਿੰਗ ਆ ਜਿਹੜੀ ਆ ਆਪਾਂ ਨੇ ਥੋੜੀ ਕਰੀ ਆ ਸੂਜੀ ਪਾ ਕੇ। ਇਹਨੂੰ ਜਿਵੇਂ ਉਹ ਦੂਜਾ ਬਿਲਕੁਲ ਐਦਾਂ ਗਿਰਦਾ ਹੁੰਦਾ ਨਾ ਇਹਦਾ ਘੋਲ ਆ, ਇਹ ਮੈਂ ਥੋੜਾ ਗਾੜਾ ਰੱਖਿਆ। ਤੁਸੀਂ ਆਪੇ ਦੇਖਿਓ ਬਣਦੇ, ਵੀਡੀਓ ਤੇ ਬਣੇ ਰਹੋ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਬਣਾ ਕੇ ਦੇਖਿਓ, ਬੜੇ ਹੀ ਵਧੀਆ ਬਣਦੇ ਆ। ਆਪਾਂ ਨੇ ਬਿਲਕੁਲ ਥੋੜਾ ਲੈਣਾ। ਇਹਨੂੰ ਪਾਉਣ ਦਾ ਤਰੀਕਾ ਵੀ ਜਿਵੇਂ ਦੂਜੇ ਨੂੰ ਘੋਲ ਨੂੰ ਆਪਾਂ ਐਦਾਂ ਕਰਕੇ ਪਾ ਦਿੰਦੇ ਆ ਨਾ, ਇਹਨੂੰ ਪਾਉਣ ਦਾ ਤਰੀਕਾ ਵੀ ਅਲੱਗ ਆ। ਚਲੋ ਜੀ, ਆਪਾਂ ਇੱਕ ਥੋੜਾ ਜਿਹਾ ਪਾ ਕੇ ਦੇਖਦੀ ਆ ਮੈਂ ਬੈਟਰ, ਬਿਲਕੁਲ ਥੋੜਾ ਪਾ ਕੇ ਦੇਖਦੀ ਆ। ਇਹਨੂੰ ਪਾਉਣ ਦਾ ਤਰੀਕਾ ਐਦਾਂ ਹੈ, ਆਪਾਂ ਨੇ ਇਹਨੂੰ ਆਪ ਬਣਾਉਣਾ, ਮਤਲਬ ਸਿੰਗਲ ਜਿਹਾ। ਇਹਨੂੰ ਐਦਾਂ ਨਹੀਂ ਉੱਪਰ ਦੇ ਉੱਪਰ ਸੁੱਟੀ ਜਾਣਾ, ਕਿਉਂਕਿ ਸਾਡਾ ਘੋਲ ਆ ਜਿਹੜਾ ਇੱਕ ਧਾਰ 'ਚ ਨਹੀਂ ਡਿੱਗਦਾ ਇਹ। ਇਸ ਕਰਕੇ ਇਹਨੂੰ ਐਦਾਂ ਕਰਕੇ ਆਪ ਵਿਛਾਉਣਾ ਪੈਂਦਾ। ਆਪਣਾ ਜਿਹੜਾ ਬੈਟਰ ਆ ਬਿਲਕੁਲ ਵਧੀਆ ਤਿਆਰ ਹੋਇਆ। ਇਹਦੀ ਅੱਗ ਥੋੜੀ ਘੱਟ ਕਰਨੀ ਪਊਗੀ, ਅੱਗ ਥੋੜੀ ਤੇਜ਼ ਆ। ਇਹਨੂੰ ਆਪਾਂ ਨੇ ਹਰ ਵਾਰੀ ਹਿਲਾ ਕੇ ਪਾਉਣਾ ਹੈ। ਬਾਕੀ ਆਪਣੀ ਪਸੰਦ ਅਨੁਸਾਰ ਮਿੱਠਾ ਹੈ ਜਿਹੜਾ ਤੁਸੀਂ ਵੱਧ ਵੀ ਪਾ ਸਕਦੇ ਆ। ਮੈਂ ਅੱਧੀ ਕੌਲੀ ਪਾਉਣੀ ਆ, ਹਲਕਾ ਹਲਕਾ ਮਿੱਠਾ ਹੁੰਦਾ। ਜੇ ਤੁਸੀਂ ਜ਼ਿਆਦਾ ਮਿੱਠਾ ਪਸੰਦ ਕਰਦੇ ਆ, ਤੁਸੀਂ ਪੌਣੀ ਕੌਲੀ ਪਾ ਸਕਦੇ ਆ ਇੱਕ ਕੌਲੀ ਦੇ ਵਿੱਚ।
ਆਪਾਂ ਨੇ ਇਹਦੇ ਨਾਲ ਦੀ ਨਾਲ ਐਦਾਂ ਕਰਕੇ ਨਾ ਘਿਓ ਆ ਜਿਹੜਾ ਪਾ ਦੇਣਾ। ਇਹਨੂੰ ਘਿਓ ਦਾ ਚਮਚਾ ਜੇ ਆਪਾਂ ਨੂੰ ਜ਼ਿਆਦਾ ਲੱਗਦਾ ਨਾ, ਕਿਉਂਕਿ ਮੈਂ ਘੱਟ ਤੇਲ ਘਿਓ ਘੱਟ ਰੱਖਿਆ ਵਾ ਨਾ, ਆਪਾਂ ਇਹਨੂੰ ਐਦਾਂ ਵੀ ਥੋੜਾ ਜਿਹਾ ਹੇਠਾਂ ਚਮਚ ਲਾ ਕੇ ਨਾ ਐਦਾਂ ਫੈਲਾ ਸਕਦੇ ਆ ਐਦਾਂ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। Cook with Jasvir ਚੈਨਲ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਆਪਾਂ ਨੇ ਪਾ ਲੈਣੀ ਸ਼ੱਕਰ ਤਾਂ ਕਿ ਖੀਰ ਵਿੱਚ ਵੀ ਥੋੜਾ ਮਿੱਠਾ ਹੋ ਜਾਵੇ।
ਆਪਣੀ ਖੀਰ ਤੇ ਮੂੰਗ ਦਾਲ ਦੇ ਮਾਲ ਪੂੜੇ ਤਿਆਰ ਹੋ ਗਏ। ਤੁਸੀਂ ਜ਼ਰੂਰ ਬਣਾ ਕੇ ਦੇਖਣਾ, ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਤੁਹਾਡੇ ਕੋਲ ਕਿੱਦਾਂ ਦੇ ਬਣੇ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਐਦਾਂ ਹੀ ਕੋਈ ਬਹੁਤ ਹੈਲਦੀ ਜਿਹੀ ਡਿਸ਼ ਨਾਲ ਫੇਰ ਮਿਲਦੇ ਆ। Cook with Jasvir ਚੈਨਲ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Bye bye.